ਤਿਆਰੀਆਂ ਵੀ ਕਰ ਲਈਆਂ, ਟੈਚੀਆਂ ਲੈ ਕੇ ਬਸ ਚੱਲੇ ਆ ਜੀ ਟੂਰਾਂ ਤੇ ਲੰਬਿਆਂ। ਜਿਹਦੇ ਵਾਸਤੇ ਗੱਡੀ ਲਿੱਤੀ ਉਹ ਕੰਮ ਪੂਰਾ ਹੋ ਗਿਆ, ਸਮਾਨ ਸਾਰਾ ਪੂਰਾ ਹੋ ਗਿਆ। ਦੋ ਟੈਚੀਆਂ ਹਲੇ ਹੋਰ ਵੀ, ਇਹਦੇ ਉੱਪਰ ਵੀ ਸਮਾਨ ਆ ਜਾਊਗਾ ਬੜੇ ਆਰਾਮ ਦੇ ਨਾਲ। ਗੰਦੀ ਗੱਡੀ ਥੋੜੀ ਲੈ ਕੇ ਜਾਊਂਗਾ ਮੈਂ ਨਾ ਪਹਿਲਾਂ ਸਾਈਡ ਜੀ ਤੇ ਲਾਣਾ ਗੱਡੀ ਤੇ ਕੱਪੜਾ ਮਾਰਦਾ।
ਹਾਂ, ਸਹੀ ਗੱਲ ਆ। ਚਿੱਟਾ ਕੁੜਤਾ ਪਜਾਮਾ ਪਾ ਕੇ ਮਾੜੀ ਜਿਹੀ ਲੀਰ ਕੂਚੀ ਜਿਹੀ ਘੁਮਾ ਕੇ ਅੱਗੋਂ ਤੇ ਪਿੱਛੋਂ ਤੇ ਚੱਲ ਗੱਡੀ 'ਚ ਬੜੇ ਸ਼ੌਂਕ ਨਾਲ।
ਉਹਨਾਂ ਨੇ ਅੱਗੋਂ ਆਂਦੀ ਦੇਖਣੀ ਨਾ ਗੱਡੀ, ਪਿੱਛੋਂ ਥੋੜੀ ਦੇਖਣੀ ਹੈ। ਪਿੱਛੋਂ ਗੰਦੀ ਹੈ, ਕੋਈ ਗੱਲ ਨਹੀਂ, ਗੰਦੀ ਰਹਿਣ ਦੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਨੂੰ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਵਾਂ। ਤੇ ਸਾਡੀਆਂ ਤਿਆਰੀਆਂ ਹੋ ਗਈਆਂ, ਪੈਕਿੰਗ ਕਰ ਲਈ ਆ।
ਨਵੀਂ ਗੱਡੀ ਲੈ ਲਈ ਤੇ ਅੱਜ ਦੂਜਾ ਦਿਨ ਨੇ ਤੇ ਤਿਆਰੀਆਂ ਵੀ ਕਰ ਲਈਆਂ, ਟੈਚੀਆਂ ਲੈ ਕੇ ਬਸ ਚੱਲੇ ਆ ਜੀ ਟੂਰਾਂ ਤੇ ਲੰਬਿਆਂ। ਕਿੱਥੇ ਚੱਲੇ ਆ, ਨਾਲ ਚੱਲੋ ਸਾਡੇ, ਕਿਉਂਕਿ ਤੁਸੀਂ ਹਰ ਵਾਰ ਸਾਡੇ ਨਾਲ ਹੀ ਜਾਂਦੇ ਹੋ ਵੀਡੀਓ ਦੇ ਮਾਧਿਅਮ ਦੇ ਥਰੂ। ਕਿਉਂਕਿ ਜਦੋਂ ਸਾਨੂੰ ਕਈ ਸਬਸਕ੍ਰਾਈਬਰ ਵੀਰ, ਭੈਣ, ਵੱਡੀਆਂ ਬਜ਼ੁਰਗ, ਸਾਡੇ ਬਜ਼ੁਰਗ, ਸਾਡੀਆਂ ਆਂਟੀਆਂ, ਭੈਣਾਂ, ਜਿੰਨੇ ਵੀ ਜਿਹੜੇ ਮਿਲਦੇ ਨੇ, ਉਹ ਸਾਨੂੰ ਏਦਾਂ ਕਹਿੰਦੇ ਨੇ ਸਾਡਾ ਆਪਣਾ ਜਿਹਾ ਫੀਲ ਆਉਂਦਾ, ਐਵੇਂ ਦੇਖ ਕੇ ਲੱਗਦਾ ਫੈਮਿਲੀ ਮੈਂਬਰ ਹੋ। ਸਾਨੂੰ ਵੀ ਏਦਾਂ ਹੀ ਫੀਲ ਆਉਂਦਾ ਜੀ, ਤੁਸੀਂ ਇੰਨਾ ਜ਼ਿਆਦਾ ਪਿਆਰ ਕਰਦੇ ਹੋ ਜੀ, ਧੰਨਵਾਦ। ਹੁਣ ਚੱਲੇ ਆ ਕਿੱਥੇ, ਨਾਲ ਬਣੇ ਰਹੋ। ਕਿਰਨ ਨੇ ਵੀ ਸਾਰਾ ਸੈਟਅਪ, ਇਬਾਦਤ ਦੇ ਭਾਂਡੇ ਭੁੰਡੇ, ਲਟਰਮ ਪਟਰਮ ਜੋ ਸਮਾਨ ਇਹ ਤਿਆਰ ਕਰ ਲਿਆ। ਮੈਂ ਪਹਿਲਾਂ ਟੈਚੀਆਂ ਗੱਡੀ 'ਚ ਰੱਖੀਆਂ ਵਾ, ਕਿਰਨ ਫਿਰ ਇਬਾਦਤ ਨੂੰ ਉਠਾਣਗੇ। ਟੈਚੀਆਂ ਪੂਰੀਆਂ ਆ ਜਾਂਦੀਆਂ ਨੇ ਬੜੇ ਆਰਾਮ ਨਾਲ ਇਹਦੇ 'ਚ। ਸੀਟ ਫੋਲਡ ਕਰ ਲਓ, ਸਮਾਨ ਵਾਧੂ ਜਿੰਨਾ ਮਰਜ਼ੀ ਲੱਦ ਲਓ। ਜਿਹਦੇ ਵਾਸਤੇ ਗੱਡੀ ਲਿੱਤੀ ਉਹ ਕੰਮ ਪੂਰਾ ਹੋ ਗਿਆ, ਸਮਾਨ ਸਾਰਾ ਪੂਰਾ ਹੋ ਗਿਆ। ਦੋ ਟੈਚੀਆਂ ਹਲੇ ਹੋਰ ਵੀ, ਇਹਦੇ ਉੱਪਰ ਵੀ ਸਮਾਨ ਆ ਜਾਊਗਾ ਬੜੇ ਆਰਾਮ ਦੇ ਨਾਲ। ਇਹ ਤਾਂ ਡਨ ਹੈ ਬਾਈ, ਕਾਂਠ ਕੰਮ ਡਨ।
ਲਓ ਜੀ, ਅਸੀਂ ਨਿਕਲ ਗਏ ਘਰੋਂ ਤੇ ਸਮਾਨ ਸਾਰਾ ਗੱਡੀ 'ਚ ਸ਼ਿਫਟ ਕਰਤਾ ਸ਼ਿੱਪੀ ਨੇ ਪਹਿਲਾਂ, ਤੇ ਉਸ ਤੋਂ ਬਾਅਦ ਫਿਰ ਮੈਂ ਤੇ ਇਬਾਦਤ ਆਈ ਆ। ਸ਼ਿੱਪੀ ਨੇ ਪਹਿਲਾਂ ਹੀ ਸਮਾਨ, ਮੈਂ ਕਿਹਾ ਸ਼ਿੱਪੀ ਏਦਾਂ ਕਰੋ, ਤੁਸੀਂ ਨਾ ਜਾ ਕੇ ਪਹਿਲਾਂ ਹੀ ਥੱਲੇ ਮਤਲਬ ਸਾਰਾ ਸਮਾਨ ਰੱਖ ਦਿਓ ਤੇ ਬਾਅਦ ਵਿੱਚ ਤੁਹਾਨੂੰ ਇਕੱਠੇ ਲੈ ਕੇ ਜਾਣਾ ਬੜਾ ਔਖਾ ਹੋ ਜਾਂਦਾ, ਕਿਉਂਕਿ ਇਬਾਦਤ ਵੀ ਹੁੰਦੀ ਨਾਲ। ਤੇ ਮੈਂ ਤੇ ਇਬਾਦਤ ਪਿਛਲੀ ਸੀਟ ਤੇ, ਕਿਉਂਕਿ ਆਪਾਂ ਹੁਣ ਲੰਬੇ ਡਰਾਈਵ ਤੇ ਜਾ ਰਹੇ ਆ, ਇਸ ਕਰਕੇ ਇਬਾਦਤ ਨੂੰ ਵੀ ਅਸੀਂ ਕਾਰ ਸੀਟ ਤੇ ਬਿਠਾਇਆ ਵਾ। ਇਬਾਦਤ ਕਿੱਥੇ ਚੱਲੀ ਆ? ਉਹ ਆਪਣੀ ਆਰਾਮ ਨਾਲ ਮਜ਼ੇ 'ਚ ਬੈਠੀ ਹੋਈ ਆ। ਤੇ ਆ ਵੇਖੋ, ਸਮਾਨ ਅਸੀਂ ਸਾਰਾ ਪਿੱਛੇ ਸੈੱਟ ਕੀਤਾ, ਟੈਚੀਆਂ ਟੂਚੀਆਂ, ਆਈਵੀ ਬਕਟ ਜੀ ਆ, ਸਾਰਾ ਸਮਾਨ ਈਜ਼ੀਲੀ ਪਿੱਛੇ ਆ ਗਿਆ। ਸੀਟ ਜਿਹੜੀ ਫੋਲਡ ਕੀਤੀ ਨਾ ਜੱਪੀ ਤੁਸੀਂ, ਸੀਟ ਸ਼ਿੱਪੀ ਨੇ ਫੋਲਡ ਕੀਤੀ ਹੈ।
ਫੋਲਡ ਕੀਤੀ ਹੈ, ਉਹ ਬੜਾ ਫਾਇਦਾ ਹੋ ਗਿਆ ਇਹਦੇ ਨਾਲ ਨਾ, ਕਿਉਂਕਿ ਬੜਾ ਆਰਾਮ ਨਾਲ ਜਿੰਨਾ ਮਰਜ਼ੀ ਸਮਾਨ ਆ ਜਾਂਦਾ ਹੈ। ਔਰ ਗੱਡੀ ਨਾ ਇੰਨੀ ਵਧੀਆ ਇਹਦੀ ਪੋਜੀਸ਼ਨਿੰਗ ਹੈ ਨਾ, ਉੱਪਰ ਬੈਠ ਗਿਆ ਔਰ ਦੂਰ ਤੱਕ ਵਿਜ਼ਿਬਿਲਟੀ ਹੈ।
ਹਾਂ, ਉੱਚੀ ਗੱਡੀ ਦਾ ਇਹ ਫਾਇਦਾ ਹੈਗਾ ਵੈਸੇ, ਹਨਾ?
ਕੱਟ ਕੁੱਟ ਵਧੀਆ ਵੱਜ ਜਾਂਦੇ ਨੇ, ਬਹੁਤ ਆਟੋਮੈਟਿਕ ਹੈ ਯਾਰ, ਬੜੀ ਕੰਫਰਟੇਬਲ ਹੈ ਗੱਡੀ। ਅੱਜ ਲੌਂਗ ਡਰਾਈਵ ਤੇ ਜਾ ਰਹੇ ਹਾਂ ਤੇ ਉਹ ਤੁਹਾਨੂੰ ਦੱਸਾਂਗੇ ਵੀ ਰਿਵਿਊ ਦਵਾਂਗੇ ਕਿਵੇਂ ਦਾ ਰਿਹਾ ਸਾਡਾ, ਹਨਾ।
ਹਾਂ, ਕਿਵੇਂ ਦਾ ਰਿਹਾ ਸਫ਼ਰ? ਸਹੀ ਗੱਲ ਆ, ਬਹੁਤ ਵਧੀਆ। ਅੰਦਰੋਂ ਇਹਦਾ ਇੰਟੀਰੀਅਰ ਤੁਸੀਂ ਦੇਖ ਸਕਦੇ ਹੋ ਕਿੰਨਾ ਸ਼ਾਨਦਾਰ ਆ। ਮੈਨੂੰ ਤਾਂ ਪਰਸਨਲੀ, ਮੈਨੂੰ ਸੱਚੀ ਦੱਸਾਂ, ਮੈਨੂੰ XUV ਨਾਲੋਂ ਇਹਦਾ ਇੰਟੀਰੀਅਰ ਜ਼ਿਆਦਾ ਸੋਹਣਾ ਲੱਗਾ ਵਾ, ਹਨਾ?
ਦੋਨਾਂ ਨੂੰ ਮੈਨੂੰ ਵੀ
ਇਹਦਾ ਇੰਟੀਰੀਅਰ ਬਹੁਤ ਜ਼ਿਆਦਾ ਸੋਹਣਾ, ਉਹਦੇ ਚ ਫੀਚਰਸ ਵਗੈਰਾ ਬਹੁਤ ਦਿੱਤੇ ਨੇ, ਪਰ ਇਹਦੇ ਵਿੱਚ ਜਿਹੜੀ ਆ ਇਹਨਾਂ ਨੇ ਲੁੱਕ ਦਿੱਤੀ ਹੈ ਨਾ, ਹਾਂ ਇਹ ਬਹੁਤ,
ਕਲਰਿੰਗ ਤੇ ਲੁੱਕ ਬਹੁਤ ਪਿਆਰੀ। ਉਹਦੀ ਇੱਕ ਸਕਰੀਨ ਜੀ ਲੰਬੀ ਜੀ ਹੈ, ਠੀਕ ਹੈ, ਉਹਦੇ ਚ ਹੋਣਗੇ ਫੀਚਰ, ਪਰ ਆਪਾਂ ਮੇਨ ਆਹ ਚੀਜ਼ ਦੇਖਣੀ ਹੈ ਓਵਰਆਲ।
ਹਾਂ ਸਹੀ ਗੱਲ, ਓਵਰਆਲ ਤਾਂ ਬਹੁਤ ਸੋਹਣੀ ਆ ਇਬਾਦਤ ਆਪਣੀ।
ਯਾ that's very nice. ਬਾਕੀ ਇਹ ਪਰਸਨਲ ਚੁਆਇਸ ਹੈ ਦੋਸਤੋ ਇਸ ਤੇ।
ਹਾਂਜੀ ਬਿਲਕੁਲ, ਹਾਂ ਇਹ ਤੇ ਕੋਈ ਉਹ ਨਹੀਂ ਆ, ਹਰ ਇੱਕ ਨੂੰ ਆਪਣੀ ਆਪਣੀ ਚੁਆਇਸ ਦੇ ਅਕੋਰਡਿੰਗ ਗੱਡੀ ਪਸੰਦ, ਸਾਨੂੰ ਇਹ ਪਸੰਦ ਸੀ, ਸੋ ਇਸ ਕਰਕੇ ਅਸੀਂ ਇਹ ਲਿੱਤੀ, ਹਨਾ। ਤੇ ਬਾਕੀ ਹੁਣ ਅੱਜ ਜਿਵੇਂ ਸਿੱਪੀ ਨੇ ਕਿਹਾ ਕਿ ਅੱਜ ਆਪਾਂ ਲੰਬੇ ਟੂਰ ਤੇ ਜਾ ਰਹੇ ਹਾਂ, ਆਪਾਂ ਨੂੰ ਪਤਾ ਲੱਗੂਗਾ ਹੁਣ ਥੋੜਾ ਜਿਹਾ ਐਕਸਪੀਰੀਅੰਸ ਹੋਊਗਾ ਕਿ ਕੰਫਰਟੇਬਲ ਕੀ ਆ। ਵੈਸੇ ਤਾਂ ਕੰਫਰਟੇਬਲ ਸਾਨੂੰ ਅਜੇ ਤੱਕ ਤੇ ਪੂਰੀ ਲੱਗਦੀ ਹੈ, ਅਸੀਂ ਜਿਵੇਂ ਕੱਲ ਪਟਿਆਲੇ ਤੱਕ ਹੋ ਆਏ ਆ ਤੇ ਅੱਜ ਅਸੀਂ ਲੰਬੇ ਟੂਰ ਥਾਂ ਤੇ ਜਾ ਰਹੇ ਹਾਂ, ਉੱਥੇ ਵੀ ਪਤਾ ਲੱਗ ਜਾਊਗਾ ਕਿਵੇਂ ਦੀ ਕੰਫਰਟੇਬਲ ਆ। ਇਬਾਦਤ ਨੂੰ ਅਸੀਂ ਉਹਦੀ ਸੀਟ ਤੇ ਬਿਠਾਇਆ ਹੈ ਪੂਰੀ ਚੰਗੀ ਤਰ੍ਹਾਂ ਐ ਸੁਰੱਖਿਆ ਕਵਚ ਦੇ ਨਾਲ। ਹੈ ਇਬਾਦਤ, ਕਿੱਥੇ ਜਾ ਰਿਹਾ ਹੈ? ਘੁੰਮੀ ਕਰਨ ਜਾ ਰਿਹਾ ਹੈ? ਘੁੰਮੀਆਂ ਘੁੰਮੀਆਂ ਨਵੀਂ ਗੱਡੀ ਤੇ ਹੈ। ਤੇਰੀ ਗੱਡੀ ਆ ਸੋਹਣਿਆ। ਹਾਂ ਹਾਂਜੀ, ਤੁਹਾਡੀ ਗੱਡੀ ਤੁਹਾਡੀ ਹੈ, ਠੀਕ ਆ। ਲਓ ਜੀ, ਹੁਣ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ।
ਹਾਂਜੀ ਫਿਰ ਮੈਡਮ ਜੀ, ਇਬਾਦਤ ਇਬਾਦਤ ਇਬਾਦਤ।
ਇੱਧਰ ਪਾਪਾ ਪਾਪਾ
ਇਹ ਨਹੀਂ ਪੈਂਦੀ ਸੀਟ ਵਿੱਚ, ਇਹਦੇ 'ਚ ਉਹਦੇ ਲਿਫਾਫੇ ਰੱਖ ਦਿੰਦੇ ਸੀ।
ਖੇਡ ਰਹੀ ਹੈ ਨਾ ਉਹਦੇ ਚ, ਪਹਿਲਾਂ ਲੰਮੇ ਪਈ, ਹੁਣ ਖੇਡ ਰਹੀ ਹੈ।
ਹਾਂ, ਇਹ ਬੜੀਆਂ ਪੋਜੀਸ਼ਨਾਂ ਬਦਲਦੀ ਏ। ਹਾਂਜੀ,
ਬੇਟੀ ਵੇਖੀ ਕਿੱਦਾਂ ਆ ਪਿੱਛੇ ਸੱਟੀ ਪਈ ਆਪਣਾ ਖਿਡੌਣਾ।
ਫੜ ਲਓ।
ਪਿੱਛੇ ਹੋ ਕੇ ਬੈਠੋ, ਚਲੋ।
ਆ ਰਸਤੇ 'ਚ ਹੋ ਗਿਆ ਜੀ ਫਾਟਕ ਬੰਦ, ਇਹ ਅੱਧੇ ਘੰਟੇ ਤੋਂ ਫਾਟਕ ਬੰਦ ਪਿਆ ਹੈ। ਪਤਾ ਨਹੀਂ ਕੀ ਚੱਕਰ ਹੈ, ਕਾਰਨ ਨਹੀਂ ਸਮਝ ਲੱਗ ਰਹੀ। ਇੱਧਰ ਭਾਈ ਸਾਹਿਬ ਉਰੇ ਬੈਠੇ ਨੇ ਇਹਦੇ 'ਚ, ਸਟੇਸ਼ਨ ਵਾਲੇ ਉਹਦੇ 'ਚ। ਟ੍ਰੇਨ ਆ ਰਹੀ ਮੈਨੂੰ ਲੱਗਦਾ ਇੱਕ ਹੋਰ, ਆਵਾਜ਼ ਹੀ ਤਾਂ ਸੁਣੀ।
ਹੂੰ
ਉਹ ਆ ਗਈ, ਵੇਖਿਆ, ਆ ਗਈ ਆ ਗਈ ਆ ਗਈ ਆ ਗਈ। ਇਹਦੇ ਕਰਕੇ ਨਹੀਂ ਖੋਲਿਆ ਨੇ ਫਾਟਕ। ਬੱਲੇ ਜੀ ਬੱਲੇ। ਲੋ ਜੀ, ਗੱਡੀ ਦੀ ਜਿਹੜੀ ਪੋਜੀਸ਼ਨਿੰਗ ਹੈ, ਚਲਾਉਣ ਦਾ ਬਹੁਤ ਘੈਂਟ ਲੱਗਦਾ ਜੀ, ਨਜ਼ਾਰਾ ਆਉਂਦਾ ਚਲਾ ਕੇ ਪੂਰਾ ਘੈਂਟ ਆ। ਕਰੂਜ਼ ਨੇ, ਮੈਂ ਫਸਟ ਟਾਈਮ ਕਰੂਜ਼ ਯੂਜ਼ ਕਰ ਰਿਹਾ, ਮੈਂ ਪਹਿਲਾਂ ਕਰੂਜ਼ ਕਦੇ ਨਹੀਂ ਯੂਜ਼ ਕੀਤਾ ਔਰ ਇਸ ਕਰੂਜ਼ ਨੇ ਮੈਨੂੰ ਬੜੇ ਨਜ਼ਾਰੇ ਲਿਆਤੇ ਨੇ। ਨਜ਼ਾਰਾ ਯਾਰ, ਥਕਾਵਟ ਨਹੀਂ ਹੁੰਦੀ। ਬਾਕੀ ਇਹ ਤਾਂ ਸਟਾਰਟਿੰਗ 'ਚ ਕਈ ਵਾਰ ਚਾਅ ਵੀ ਬਹੁਤ ਜ਼ਿਆਦਾ ਹੁੰਦਾ ਨਾ।
ਹੂੰ
ਅਸਲੀ ਰਿਵਿਊ ਤਾਂ ਤੁਹਾਨੂੰ ਉਦੋਂ ਦਾਂਗੇ ਜਦੋਂ 10,000 ਕਿਲੋਮੀਟਰ ਚਲਾ ਚੁੱਕੇ ਹੋਈਏ। ਅਸੀਂ ਪਹੁੰਚਣ ਵਾਲੇ ਆ ਜੀ, ਪਹੁੰਚਣ ਵਾਲੇ ਆ ਜੀ ਆਪਣੇ ਸਹੁਰੇ ਪਿੰਡ।
ਹੂੰ
ਤੇ ਹਾਲੇ ਮੰਮੀ ਰਾਂ ਨੂੰ ਤੇ ਸਿਮਰਤ ਰਾਂ ਨੂੰ ਬਿਲਕੁਲ ਨਹੀਂ ਪਤਾ ਵੀ ਆਪਾਂ ਗੱਡੀ ਲੈ ਲਈਏ। ਜਿਵੇਂ ਵੀਰੇ ਭਾਬੀ ਰਾਂ ਨੂੰ ਸਰਪ੍ਰਾਈਜ਼ ਦਿੱਤਾ ਸੀ, ਤੇ ਉਦਾਂ ਹੀ ਇੱਧਰ ਮੰਮੀ ਨੂੰ ਤੇ ਸਿਮਰਤ ਨੂੰ ਤੇ ਡੈਡੀ ਉਹਨਾਂ ਨੂੰ ਸਰਪ੍ਰਾਈਜ਼ ਦੇਵਾਂਗੇ ਵੀ ਅਚਾਨਕ ਗੱਡੀ ਸਾਹਮਣੇ ਦਿਖਾਵਾਂਗੇ, ਦੇਖਦੇ ਹਾਂ ਰਿਐਕਸ਼ਨ ਆਊਟ ਕਰਦੇ ਹਾਂ ਤੇ ਨਾਲ ਨਾਲ ਰਿਓ।
ਹੂੰ ਹੂੰ
ਕੱਲ ਬੜਾ ਮਜ਼ਾ ਆਇਆ ਜਦੋਂ ਪਿੰਡ ਗਏ ਸੀ। ਚਲੋ ਜੀ, ਫਾਟਕ ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਲਓ ਜੀ, ਸਹੁਰੇ ਪਿੰਡ ਪਹੁੰਚਣ ਵਾਲੇ ਆ ਜੀ। ਪਰ ਮੈਂ ਇੱਕ ਗੱਲ ਦੱਸਾਂ ਕਿਰਨ, ਬਿਆਸ ਤੋਂ ਇੱਧਰ ਆਂਦੇ ਹੋਏ ਨਾ, ਰਈਏ ਤੋਂ ਬਟਾਲੇ ਤੱਕ ਇੰਨੀ ਟੁੱਟੀ ਹੋਈ ਸੜਕ ਨਾ, ਕਿਉਂਕਿ ਮੈਨੂੰ ਲੱਗਦਾ ਸੜਕ ਬਣ ਰਹੀ ਹੈ ਨਾ ਉੱਥੇ, ਡਬਲ ਲੇਨ ਹੋ ਰਹੀ ਹੈ, ਇੰਨੀ ਮਿੱਟੀ, ਇੰਨਾ ਚਿੱਕੜ, ਮੇਰੀ ਸਾਰੀ ਗੱਡੀ ਭਰ ਗਈ ਹੈ ਮਿੱਟੀ ਨਾਲ।
ਹੂੰ ਹੂੰ
ਹੁਣ ਸਹੁਰੇ ਪਿੰਡ ਜਾਣਾ, ਗੰਦੀ ਗੱਡੀ ਥੋੜੀ ਲੈ ਕੇ ਜਾਊਂਗਾ ਮੈਂ ਨਾ।
ਆਹੋ, ਸਹੀ ਗੱਲ ਆ।
ਪਹਿਲਾਂ ਸਾਈਡ ਜੀ ਤੇ ਲਾਣਾ ਗੱਡੀ ਤੇ ਕੱਪੜਾ ਮਾਰਦਾ, ਇੱਥੇ ਮਾਰਦਾ ਨਹੀਂ, ਇੱਥੇ ਨਹੀਂ ਤਾਂ ਪਿੰਡ ਨੇ ਬੇਇੱਜ਼ਤੀ ਹੋ ਜਾਏਗੀ, ਕਹਿਣਗੇ ਕਿਉਂ ਕੱਪੜਾ ਮਾਰ ਰਿਹਾ। ਤੇ ਮੈਂ ਕਿਤੇ ਖਾਲੀ ਥਾਂ ਦੇਖ ਕੇ ਪਹਿਲਾਂ ਗੱਡੀ ਤੇ ਕੱਪੜਾ ਮਾਰੂੰਗਾ, ਫਿਰ ਮੈਂ ਸਹੁਰੇ ਪਿੰਡ ਲੈ ਕੇ ਵੜੂੰਗਾ, ਐਵੇਂ ਬੇਇੱਜ਼ਤੀ ਹੋ ਜਾਣੀ, ਨਵੀਂ ਗੱਡੀ ਜਚੇਗੀ ਨਹੀਂ।
ਆਹੋ। ਹੂੰ
ਕਾਲੀ ਦਾ ਇੱਕ ਤਾਂ ਇਹ ਹੈਗਾ ਵੀ ਦੇਖੋ, ਦਿਲ ਤੇ ਪੱਥਰ ਤਾਂ ਰੱਖਣਾ ਪੈਂਦਾ, ਗੰਦੀ ਬਹੁਤ ਛੇਤੀ ਹੁੰਦੀ ਏ, ਪਰ ਜਿਹਨੂੰ ਸ਼ੌਂਕ ਹੈ ਉਹ ਤਾਂ ਸ਼ੌਂਕ ਹੈ, ਸ਼ੌਂਕ ਦਾ ਕੋਈ ਟੈਨਸ਼ਨ ਨਹੀਂ, ਕੱਪੜਾ ਮਾਰ ਲਾਂਗੇ ਆਪਾਂ।
ਹੂੰ
ਤੇ ਵੈਸੇ ਵੀ ਆਪਾਂ ਉੱਥੇ ਬੰਦਾ ਲਾਇਆ ਹੋਇਆ ਗੱਡੀ ਧੋਣ ਵਾਲਾ, ਉਹ ਰੋਜ਼ ਧੋ ਕੇ ਜਾਇਆ ਕਰੇਗਾ, ਕੋਈ ਐਡੀ ਟੈਨਸ਼ਨ ਵਾਲੀ ਗੱਲ ਨਹੀਂ ਗੀ।
ਸਹੀ ਗੱਲ ਆ। ਹੂੰ ਅੱਛਾ।
ਬਾਕੀ ਹੁਣ ਇਹਨੂੰ ਮੈਂ ਗੱਡੀ ਪਹਿਲਾਂ ਸਾਈਡ 'ਤੇ ਖਾਲੀ ਜਿਹੀ ਥਾਂ ਦੇਖ ਕੇ ਲਾਵਾਂ, ਤੈਨੂੰ ਸਾਫ਼ ਕਰਾਂ।
ਸੱਚੀ ਚਲੇ ਗਈ ਸਾਫ਼ ਕਰਨ ਵਾਸਤੇ?
ਤੇ ਉਹ ਮੈਂ ਮਜ਼ਾਕ ਕਰ ਰਿਹਾ, ਪਰ ਸੱਚੀ ਕੱਪੜਾ ਮਾਰਾਂਗਾ।
ਕੱਪੜਾ ਤੇ ਲੈ ਲਓ, ਕਿੱਥੋਂ ਲਾਓਗੇ? ਕੱਪੜਾ ਕਿੱਥੇ ਆ?
ਮੈਂ ਰੱਖਿਆ ਸਪੈਸ਼ਲ ਡਿੱਕੀ 'ਚ।
ਹੈਂ?
ਹਾਂ,
ਜਿਹੜਾ ਸੱਚੀ ਗੱਡੀ ਸਾਫ਼ ਕਰਨ ਚੱਲ ਗਏ ਆ। ਕਹਿੰਦੇ ਮੈਂ ਸਹੁਰਿਆਂ ਦੇ ਪਿੰਡ ਆਪਣੀ ਨਵੀਂ ਗੱਡੀ ਲੈ ਕੇ ਆਇਆ। ਮੈਂ ਇਦਾਂ ਕਿਦਾਂ ਨਿਕਲਣਾ ਨਹੀਂ ਤੁਹਾਡੇ ਕੋਲੋਂ,
ਹੈ ਆ ਰਿਹਾ।
ਨਿਕਲਣਾ ਨਹੀਂ। ਸੱਚੀ ਗੱਡੀ ਸਾਫ਼ ਕਰ ਚਿੱਟਾ ਕੁੜਤਾ ਪਜਾਮਾ ਪਾ ਕੇ, ਚਿੱਟਾ ਕੁੜਤਾ ਪਜਾਮਾ ਪਾ ਕੇ ਕਹਿੰਦਾ ਮੈਂ ਗੱਡੀ ਸਾਫ਼ ਕਰ ਲਾਂ ਇੱਕ ਵਾਰੀ, ਕਿਉਂਕਿ ਮੈਂ ਸਹੁਰਿਆਂ ਦੇ ਪਿੰਡ ਜਾਣਾ ਵਾ ਤੇ ਮੇਰੀ ਗੱਡੀ ਨਹੀਂ ਗੰਦੀ ਹੋਣੀ ਚਾਹੀਦੀ। ਜਦੋਂ ਜੇ ਹੁਣ ਅੱਗੇ ਜਾਂਦਾ ਤਾਂ ਟੀ ਟੀ ਕਰਨ ਲੱਗ ਜਾਂਦੀ ਗੱਡੀ। ਇਹਨੇ ਮਾਰ ਕੇ ਲੀਰ ਜੀ ਆ ਜਾਣਾ। ਮਾਰਨੀ ਵੀ ਲੀਰ ਐਡੀ ਛੇਤੀ, ਐਡੀ ਛੇਤੀ ਕੱਪੜਾ ਮਾਰ ਵੀ ਆਏ ਜੇ।
ਗਰਮੀ ਬੜੀ ਲੱਗ ਰਹੀ ਸੀ।
ਮਾੜੀ ਜਿਹੀ ਲੀਰ ਕੂਚੀ ਜੀ ਘੁਮਾ ਕੇ ਅੱਗੋਂ ਤੇ ਪਿੱਛੋਂ ਤੇ ਚੱਲ ਗੱਡੀ ਚ। ਬੜੇ ਸ਼ੌਂਕ ਨਾਲ
ਉਹਨਾਂ ਨੇ ਅੱਗੋਂ ਅੱਗੋਂ ਆਂਦੀ ਦੇਖਣੀ ਨਾ ਗੱਡੀ, ਪਿੱਛੋਂ ਥੋੜੀ ਦੇਖਣੀ ਹੈ। ਪਿੱਛੋਂ ਗੰਦੀ ਹੈ, ਕੋਈ ਗੱਲ ਨਹੀਂ, ਗੰਦੀ ਰਹਿਣ ਦੋ।
ਉਹ ਪਿੱਛੋਂ ਮਾੜੀ ਜਿਹੀ ਤਾਂ ਝਾੜ ਦਿੰਦਾ ਜੇ ਜਗਿਆ ਸੀ।
ਉਹ ਨਹੀਂ, ਬਸ ਠੀਕ ਹੈ, ਗਰਮੀ ਬੜੀ ਬਾਹਰ।
ਹਾਏ ਓ ਰੱਬਾ।
ਓਹੋ, ਕੋਈ ਗੱਲ ਨਹੀਂ, ਕਹਿ ਦਾਂਗਾ। ਉਹ ਜੇ ਮਿੱਟੀ ਪਈ ਉਹ ਕੀ ਸਮਝਣਗੇ ਵੀ ਗੱਡੀ ਪੁਰਾਣੀ ਹੈ।
ਆਹੋ, ਸੈਕਿੰਡ ਹੈਂਡ ਲਈ ਉਹਨਾਂ ਨੇ ਕਹਿਣਾ।
ਕੋਈ ਗੱਲ ਨਹੀਂ, ਮੈਂ ਆਰਸੀ ਦਿਖਾ ਦਾਂ, ਆਰਸੀ ਤਾਂ ਆਈ ਨਹੀਂ ਸੱਚ।
ਮੈਂ ਤਾਂ ਕਿਹਾ ਸੈਕਿੰਡ।
ਹਾਂ, ਬਿੱਲ ਦਿਖਾ ਦਾਂਗਾ, ਬਿੱਲ ਦਿਖਾ ਦਾਂਗਾ। ਮੈਂ ਵਲੋਗ ਤਾਂ ਦੇਖ ਹੀ ਲੈਣਾ ਹੈ। ਹਾਲੇ ਤੱਕ ਦੋਸਤੋ ਅਸੀਂ ਵਲੋਗ ਇੱਕ ਵੀ ਨਹੀਂ ਪਾਇਆ। ਅੱਜ ਹੈਗੀ ਕਿਹੜੀ ਤਰੀਕ ਹੈ? ਅੱਜ 30 ਤਰੀਕ ਹੈ ਨਾ? ਅੱਜ 30 ਤਰੀਕ ਹੈ, ਲੇਕਿਨ ਹਾਂ ਅੱਜ 30 ਤਰੀਕ ਨੂੰ ਵਲੋਗ ਆ ਗਿਆ ਹੋਣਾ ਜਿਹੜਾ ਤੁਸੀਂ ਲੰਘ ਹੀ। ਇਹ ਤਾਂ ਬੜੇ ਬੇਗ 1 ਜਾਂ 2 ਤਰੀਕ ਨੂੰ ਆਏਗਾ ਇਹ ਵਾਲਾ।
ਲਓ ਜੀ, ਅਸੀਂ ਪਹੁੰਚ ਗਏ ਹਾਂ ਪਿੰਡ।
ਤੇ ਆਪਾਂ ਕੀ ਕਰੀਏ ਹੁਣ ਉਹਨਾਂ ਨੂੰ? ਐਸੇ ਤਾਂ ਜਾ ਕੇ ਘਰ ਦੇ ਬਾਹਰ ਲਾ ਦੀ ਗੱਡੀ ਕੇ।
ਹਾਂ ਬਸ ਜੋ ਵੀ ਆ, ਫੋਨ ਕਰਦੇ ਆ ਉਹਨਾਂ ਨੂੰ ਫਿਰ ਪਹਿਲਾਂ।
ਮੈਂ ਕਹਿੰਦਾ ਉਹਨਾਂ ਨੂੰ ਪਹਿਲਾਂ ਫੋਨ ਕਰਦੇ ਆ, ਕਹਿੰਦਾ ਗੱਡੀ 'ਚ ਆਇਓ ਯਾਰ, ਗੱਡੀ ਬੰਦ ਹੋ ਗਈ ਏ।
ਹਾਂ,
ਉਹ ਬਾਹਰ ਨਿਕਲਣਗੇ, ਫਿਰ ਬਾਅਦ 'ਚ ਗੱਡੀ 'ਚ ਵਾੜਾਂਗੇ ਗੱਡੀ।
ਆਓ ਆਓ, ਚਲ ਠੀਕ ਆ, ਚੰਗਾ ਮੈਂ ਲਾਵਾਂ ਫੋਨ।
ਠੀਕ ਹੈ, ਚਲੋ ਫੋਨ ਕਰੋ, ਫੋਨ ਕਰੋ।
ਓਕੇ। ਆ ਸ਼ੀਸ਼ਾ ਵਿੱਚ ਇੱਕ ਫੋਗ ਜੰਮੀ ਜਾ ਰਿਹਾ।
ਇਹ ਆਲਸੀ ਫੋਗ ਜੰਮੀ ਚੱਲ, ਕੀ ਕਰਾਂ ਮੈਂ? ਹੈਲੋ, ਇਹ ਆਲਸੀ ਨਹੀਂ ਨਿਕਲਦੇ ਟਾਈਮ ਸਿਰ। ਆ ਜਾਓ ਭਾਈ,
ਸਹੀ ਗੱਲ ਆ।
ਇਹਨਾਂ ਨੂੰ ਕੋਈ ਪਰਵਾਹ ਨਹੀਂ। ਮੈਨੂੰ ਲੱਗਦਾ ਜਾਣ ਕੇ ਕਹਿ ਰਹੇ ਵੀ ਛੱਡ ਪਰਾਂ, ਹੀ ਮਾਰ ਰਹੇ ਹੋਣਗੇ, ਰਹਿਣ ਦੇ, ਆ ਜਾਣਗੇ। ਟੈ ਟੈ ਟੈ
ਆਏ, ਉਹ ਫੋਗ ਜੰਮ ਗਈ ਫੇਰ। ਆ ਇਹਨੂੰ ਤਾਂ ਮੂੰਹ ਵੇਖੀ, ਦੂਰੋਂ ਨਹੀਂ ਦੇਖ ਰਿਹਾ ਇੰਨੀ ਜਲਦੀ।
ਅੰਦਰ ਵੱਜ ਗਿਆ।
ਵੇਖ ਕੇ ਅੰਦਰ ਵੜ ਗਿਆ। ਚਲ ਹੁਣ ਤਾਂ ਚਲੋ, ਹੁਣ ਤਾਂ ਪਤਾ ਲੱਗ ਗਿਆ ਉਹਨਾਂ ਨੂੰ।
ਮੰਮੀ ਦਾ ਆ ਜੇ।
ਮਾਮੀ ਹੁਣ ਆ ਆ ਕਹਿੰਦਾ
ਆ ਜਾਓ ਜੀ, ਆ ਜਾਓ ਜੀ।
ਕੈਪਚਰ ਨਹੀਂ ਹੋ ਰਿਹਾ ਸਾਰਾ ਕੁਛ।
ਮੰਮੀ ਕਿੱਥੇ?
ਆਏ ਕਹਿੰਦਾ ਬੜੇ ਖਰਾਬ ਸੀ।
ਬੀਬੀ ਕਸ਼ਮੀਰ ਕੌਰ ਤਾਂ ਨਿਕਲੀ ਨਹੀਂ ਹੈ।
ਬੋਲ ਬੋਲ।
ਲੈ ਕੇ ਆਏ, ਮੈਂ ਕਿਹਾ ਤੇਲ ਚੋਣਾ ਨਵੀਂ ਗੱਡੀ ਦਾ।
ਕਿਹੜਾ ਤੇਲ ਏ? ਡਾਬਰ ਆਮਲਾ ਨਾਲ ਨਹੀਂ ਚੋਣਾ।
ਡਰ
ਅਸੀਂ ਸ਼ੀਸ਼ੇ ਨਹੀਂ ਖੋਲਦੇ ਹੁੰਦੇ। ਖੜ ਜਾ, ਖੜ ਜਾ।
ਅੱਗੇ ਕਰ ਜਿੱਥੇ ਖੁੱਲੂਗੀ।
ਬਸ ਬਸ, ਰੁਕ ਲਓ ਤੇ ਉੱਤਰ ਲੈਣਾ।
ਠੀਕ ਹੈ, ਗੱਡੀ ਖਰਾਬ ਹੋ ਗਈ, ਉੱਥੇ ਤੱਕ ਤੁਸੀਂ ਨਿਕਲਣ ਤੇ ਨਹੀਂ ਆ ਰਹੇ ਬਾਹਰ।
ਆਂਟੜੇ ਕੱਪੜੇ ਪਾਉਣ ਡੇ ਵਿਚਾਰਾ ਸਿਮਰਤ।
ਐਵੇਂ ਇੰਨਾ ਟਾਈਮ, ਇੰਨਾ ਟਾਈਮ ਥੋੜੀ ਅਸੀਂ ਖੜੇ।
ਲਾਉਣੀ ਕਿੱਥੇ ਗੱਡੀ ਹੁਣ?
ਕਾਕਾ ਦੇ ਦੋ ਮੈਨੂੰ।
ਚਲੋ ਚਲੋ, ਜਿਹੜਾ ਤੋਲ ਚੋਣਾ ਫਟਾਫਟ ਤੋਲ। ਗੂਗਲ ਪੇ ਕਰਾਂਗੇ ਅਸੀਂ।
ਨਹੀਂ ਨਹੀਂ, ਕੈਸ਼।
15 ਰੁਪਏ ਹੈਗੇ ਕਿਰਨ ਕੋਲੇ?
ਨਾ ਨਾ।
ਲਓ ਜੀ, ਦੇਨੇ ਆ, ਚੱਲ ਤੇਰਾ ਉਧਾਰ ਹੋ ਗਿਆ।
ਆਹੋ, ਆ ਜਾ, ਦਿੰਨੇ ਆ ਬਲਾ ਹੈ।
ਦੇਨੇ ਆ, ਦੇਨੇ ਆ, ਦੇਨੇ ਆ ਤੇਰਾ। ਹਾਂ, ਕਿਉਂ ਕਰਦੀ ਹੈ? ਇੱਥੇ ਖੜੇਗੀ ਗੱਡੀ।
ਜੀਉਣੇ ਦੀ ਗੱਡੀ ਆਈ, ਪਤਾ ਲੱਗਣਾ ਚਾਹੀਦਾ।
ਆਹ ਰਸਤਾ ਬਣਾਤਾ ਮੋਟਰਸਾਈਕਲ ਵਾਸਤੇ, ਐਂ ਕਰਕੇ ਐਂ ਨੂੰ। ਉਹ ਦੇਖ, ਉੱਥੋਂ ਆਏਗਾ ਐਂ ਕਰਕੇ ਐਂ ਨੂੰ।
ਆਹੋ ਆਹੋ, ਹਾਂ ਬਹੁਤ ਠੀਕ ਆ ਨਾ।
ਸੋਹਣੀ ਹੈ।
ਕਿੱਦਾਂ ਫਿਰ, ਕਿੱਦਾਂ ਲੱਗਾ ਸਫਰ?
ਸਾਰੇ ਘਰਦਿਆਂ ਨੂੰ ਲਿਜਾ ਕੇ ਇੱਥੇ ਗੁਰਦੁਆਰਾ ਚੱਲੇ ਜੀ ਮੱਥਾ ਟੇਕਣ ਵਾਸਤੇ। ਗੱਡੀ ਦੇ ਉੱਪਰ ਨਾ ਗੱਡੀ ਦੇ ਰਾਈਡ ਹੋ ਜਾਏਗੀ ਸਾਰੇ ਪਰਿਵਾਰ ਨੂੰ, ਫਿਰ ਨਮਨ ਨਾਲ ਮੱਥਾ ਟੇਕਣ ਜਾਵਾਂਗੇ। ਇੱਥੇ ਹੈਗੇ ਆਪਣਾ ਗੁਰਦੁਆਰਾ ਘੱਲੂਘਾਰਾ ਸਾਹਿਬ ਜਾ ਰਹੇ ਹਾਂ ਆਪਾਂ। ਉੱਥੇ ਨਾਲ ਅਜੂਬੇ ਵੀ ਬਣੇ ਹੋਏ ਨੇ, ਮਤਲਬ ਇਮਾਰਤਾਂ ਵੀ ਨੇ ਬੜੀਆਂ ਸੋਹਣੀਆਂ, ਤੇ ਉੱਥੇ ਵੀ ਚੱਲਦੇ ਹਾਂ, ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ। ਆ ਗੱਡੀ ਦੇਖੋ ਲਿਬੜੀ ਹੋਈ ਵੀ ਕਿੰਨੀ ਸੋਹਣੀ ਲੱਗ ਰਹੀ ਹੈ। ਮਿੱਟੀ ਮਿੱਟੀ ਹੋਈ ਵੀ ਆ ਪੂਰੀ, ਹਰ ਦੇਖੋ ਤਾਂ ਵੀ ਪੂਰੀ ਸ਼ਾਈਨ ਆ ਰਹੀ ਹੈ, ਕੋਈ ਕਮੀ ਨਹੀਂ ਲੱਗ ਰਹੀ ਕਿਸੇ ਵੀ ਐਂਗਲ ਤੋਂ। ਇੰਨੀ ਕੁ ਮਿੱਟੀ ਤਾਂ ਚਲੋ ਜਾਇਜ਼ ਹੈ ਵੀ। ਹੁਣ ਆ ਮਿੱਟੀ ਦੇਖੋ ਕਿੰਨੀ ਹੋਈ ਹੈ ਵੈਸੇ ਗੱਡੀ ਤੇ। ਜੇ ਬਾਰਿਸ਼ ਹੋਈ ਹੈ ਨਾ, ਬਾਰਿਸ਼ ਕਰਕੇ ਬਹੁਤ ਮਿੱਟੀ ਮਿੱਟੀ ਹੋਈ ਪਈ ਹੈ। ਹਲੇ ਨਹੀਂ ਮੈਂ ਧਵਾਉਣ ਲੱਗਾ ਸੀ, ਪਰ ਮੈਂ ਹਲੇ ਨਹੀਂ ਧਵਾਉਂਦਾ, ਕਿਉਂਕਿ ਬਾਰਿਸ਼ ਪੈ ਰਹੀ ਚਿੱਕੜੇ, ਫਿਰ ਹੀ ਧੋਵਾਂਗੇ ਇੱਕ ਵਾਰੀ। ਇਹਨਾਂ ਮੈਂ ਕਦੇ ਸਟਾਰਟ ਕਰ ਲਾਂ। ਦੱਸੋ ਸਰਦਾਰ ਸਾਹਿਬ ਫਿਰ।
ਠੀਕ ਹੈ।
ਮਾਤਾ ਕਿੱਦਾਂ?
ਬਹੁਤ ਵਧੀਆ।
ਸਪੇਸ ਵਾਧੂ ਏ।
ਹਾਂ,
ਕਿਰਨ, ਇਬਾਦਤ ਤੇ ਅਨੂ ਸਭ ਤੋਂ ਪਿੱਛੇ।
ਪਿੱਛੇ ਤਾਂ ਫੀਲ ਲੈ ਲਈ ਅੱਜ ਮੈਂ ਕਿਹਾ ਸੀ।
ਹਾਂ
ਇਬਾਦਤ ਦੇਖਦੀ ਨਹੀਂ ਆ ਪਿੱਛੇ।
ਏਦਾਂ ਹੀ ਆ ਨਾ, ਫਿਰ ਆਪਾਂ ਦੇਖਦੇ ਨੇ।
ਲਓ ਜੀ, ਚਲੋ ਜੀ ਚੱਲਦੇ ਹਾਂ ਆਪਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਇਹ ਏਰੀਆ ਇਦਾਂ ਲੱਗਦਾ ਜਿਵੇਂ ਇੱਕ ਜੰਗਲਾਤ ਜਿਹਾ ਹੈਗਾ, ਬੜਾ ਵਧੀਆ ਇੱਧਰ, ਮਤਲਬ ਇੱਕ ਅਲੱਗ ਜਿਹਾ ਫੀਲ ਆ ਰਿਹਾ। ਭਾਵੇਂ ਹੈਗਾ ਆਪਣਾ ਆਪਣੇ ਪਿੰਡ ਇੱਧਰਲੇ ਏਰੀਏ 'ਚ ਘੱਟ ਨੇ, ਹਰਿਆਲੀ ਜ਼ਿਆਦੀ ਹੈ।
ਹਰਿਆਲੀ ਜ਼ਿਆਦਾ, ਪਿੰਡ ਘੱਟ ਨੇ ਇੱਧਰ।
ਮਤਲਬ ਵਧੀਆ ਏਰੀਆ, ਅਜੀਬ, ਮਤਲਬ ਡਿਫਰੈਂਟ ਥੋੜਾ ਜਿਹਾ ਲੱਗਦਾ ਹੈ। ਅਜੀਬ ਨਹੀਂ ਕਹਿ ਸਕਦਾ, ਥੋੜਾ ਡਿਫਰੈਂਟ ਕਹਿ ਸਕਦੇ ਆ, ਜਿਹੜਾ ਵਧੀਆ ਲੱਗ ਰਿਹਾ, ਖੁੱਲਾ ਡੁੱਲਾ ਸ਼ਾਂਤ ਜਿਹਾ।
ਕਿੰਨੀ ਦੂਰ ਦੂਰ ਤੱਕ ਵੀ ਐ ਖਾਲੀ ਆ।
ਖਾਲੀ ਵੀ।
ਖਾਲੀ ਹੈ ਔਰ ਵਧੀਆ ਹੈ।
ਇੱਥੇ ਰੁੱਖ ਬਹੁਤ, ਦਰਖਤ ਬਹੁਤ ਲੱਗੇ ਆ।
ਅੱਛਾ ਲੱਗ ਰਿਹਾ, ਘੈਂਟ। ਬਹਿ ਕੇ ਤਾਂ ਤੁਸੀਂ ਦੇਖ ਲਿਆ ਸੀ, ਹੁਣ ਬੈਠ ਕੇ ਚਲਾ ਕੇ ਵਿੱਚ ਇੰਜੋਏ ਕੀਤਾ। ਦੱਸੋ ਹੁਣ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਬੈਠ ਕੇ? ਡੈਡੀ ਤੁਸੀਂ ਦੱਸੋ, ਸਿਮਰਤ, ਅਨੂ?
ਬਹੁਤ ਮਜ਼ਾ ਆ ਰਿਹਾ, ਬਹੁਤ ਵਧੀਆ ਮਜ਼ਾ ਆ ਰਿਹਾ।
ਫਰਕ ਹੈ i20 ਨਾਲ ਤਾਂ? ਫਰਕ ਹੈ, ਬੜਾ ਫਰਕ ਹੈ ਨਾ ਡੈਡੀ?
ਬੜਾ ਫਰਕ ਆ।
ਤਾਂ ਹੀ ਤੇ ਚੌਂਕੜੀਆਂ ਮਾਰ ਕੇ ਬੈਠੇ ਹੁੰਦੇ ਦੋਨੇ।
ਸਹੀ ਗੱਲ ਹੈ। ਮੰਮੀ ਨੇ ਚੌਕੜੀ ਮਾਰ ਲਈ ਹੈ। ਅੱਲਾ, ਮੰਮੀ ਪਹਿਲਾਂ ਆ ਮਿੱਟੀ ਮਿੱਟੀ ਉੱਡ ਗਈ ਹੈ।
ਆਪਣੇ ਪਿੰਡਾਂ ਵਾਲੇ ਬੰਦੇ ਪਹਿਲਾਂ ਚੌਂਕੜੀ ਮਾਰਦੇ ਨੇ ਨਾ।
ਨਾ ਠੀਕ ਹੈ ਯਾਰ, ਕੰਫਰਟੇਬਲ ਹੋ ਕੇ ਬੈਠੋ।
ਜਿੱਦਾਂ ਕੰਫਰਟ ਮਿਲੇ ਆਪਾਂ ਨੂੰ।
ਹਾਂ।
ਹਾਂ, ਜਿੱਦਾਂ ਕੰਫਰਟ ਆਂਦਾ ਉਵੇਂ ਬਹਿਣਾ ਚਾਹੀਦਾ।
ਹੂੰ।
ਆਹ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ ਜੀ, ਗੁਰਦੁਆਰਾ ਘੱਲੂਘਾਰਾ ਸਾਹਿਬ। ਬਹੁਤ ਹੀ ਸੋਹਣੀ ਜਗ੍ਹਾ ਤੇ ਜਿਹੜਾ ਬਣਿਆ ਹੋਇਆ ਗੁਰਦੁਆਰਾ। ਦੂਰੋਂ ਤੁਸੀਂ ਦੇਖੋ ਕਿੰਨਾ ਵਧੀਆ ਵਿਊ ਆ ਰਿਹਾ, ਬਹੁਤ ਵਧੀਆ ਸ਼ਾਂਤੀ ਔਰ ਅੱਛਾ ਏਰੀਆ।
ਸ਼ਾਂਤੀ ਬੜੀ ਹੈ ਬਈ ਇੱਥੇ ਹਨਾ।
ਦੇਖੋ ਕਿੰਨਾ ਵਧੀਆ ਸੁੰਦਰ ਗੁਰਦੁਆਰਾ ਸਾਹਿਬ ਲੱਗ ਰਹੇ ਨੇ। ਕਿੰਨਾ ਸੋਹਣਾ ਏਰੀਆ, ਕਿੱਥੋਂ ਕਿੱਥੋਂ ਲੰਘਦੇ ਹੋਏ ਕਿੰਨਾ ਸਵਾਦ ਆ ਰਿਹਾ ਇੱਥੋਂ, ਬੜਾ ਵਧੀਆ ਜਿਹਾ ਲੱਗ ਰਿਹਾ, ਫੀਲਿੰਗ ਬੜੀ ਅਲੱਗ ਜਿਹੀ ਆ ਰਹੀ ਕਿਰਨ ਕਿ ਨਹੀਂ?
ਜਿੱਦਾਂ ਇਦਾਂ ਸੜਕ ਦੇ ਆਲੇ ਦੁਆਲੇ ਦਰਖਤ ਨਾ ਇਦਾਂ ਹੋਣੇ ਚਾਹੀਦੇ ਨੇ ਸਾਰੇ ਪਾਸੇ ਦਰਖਤ ਹਨਾ।
ਹੋਣੇ ਚਾਹੀਦੇ ਨੇ, ਆਪਣੇ ਹਰ ਪਾਸੇ ਦਰਖਤ ਹੋਣੇ ਚਾਹੀਦੇ ਨੇ, ਜ਼ਰੂਰੀ ਹੈ। ਦੇਖੋ ਕਿੰਨਾ ਸੋਹਣਾ ਲੱਗਦਾ ਜੀ ਦਰਖਤਾਂ ਦੇ ਵਿੱਚੋਂ ਲੰਘਦੇ ਹੋਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਹੁਤ ਸੋਹਣਾ ਗੁਰਦੁਆਰਾ ਸਾਹਿਬ, ਗੁਰਦੁਆਰਾ ਘੱਲੂਘਾਰਾ ਸਾਹਿਬ। ਇਮਾਰਤ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ। ਇਬਾਦਤ
ਮੇਰੇ ਤੇ ਲਿਪਸਟਿਕ ਲੱਗ ਗਈ।
ਪਾਪਾ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਦੇ ਘਰੇ ਆਏ ਹੋ।
ਹਾਏ ਪਾਪਾ, ਵਾਹਿਗੁਰੂ ਜੀ ਘਰੇ ਆਇਆ ਮੇਰੇ ਪੁੱਤ, ਵਾਹਿਗੁਰੂ ਜੀ ਦੇ ਘਰੇ।
ਵਾਹਿਗੁਰੂ ਵਾਹਿਗੁਰੂ। ਮੈਨੂੰ ਲੱਗਦਾ ਜਦੋਂ ਆਪਾਂ ਵਲੋਗਿੰਗ ਕਰਦੇ ਨਹੀਂ ਸੀ ਆਪਾਂ ਪਹਿਲਾਂ, ਉਦੋਂ ਆਏ ਸੀ ਕਿਰਨ।
ਇਹ ਕਰਦੇ ਸੀ ਸ਼ੁਰੂ ਵਲੋਗਿੰਗ, ਆਏ ਸੀ 520 ਤੇ
ਨਹੀਂ ਉਦੋਂ ਨਵਾਂ ਨਹੀਂ, ਉਦੋਂ ਮੈਂ ਆਪਾਂ ਵਲੋਗਿੰਗ ਇਹ ਕਰਦੇ ਨਹੀਂ, ਕੋਈ ਨਹੀਂ ਬਣਾਉਂਦੇ ਸੀ ਆਪਾਂ, ਵਲੋਗ ਨਹੀਂ ਬਣਾਉਂਦੇ ਸੀ।
ਮੈਨੂੰ ਲੱਗਦਾ
ਚੈੱਕ ਕਰ ਲਿਓ ਸ਼ਾਇਦ।
ਹੋ ਸਕਦਾ ਉਸ ਤੋਂ ਬਾਅਦ ਨਹੀਂ ਆਏ ਜਦੋਂ, ਮੈਨੂੰ ਲੱਗਦਾ ਉਦਾਂ ਵੀ ਇੱਕ ਵਾਰੀ ਆਏ ਆ, ਉੱਥੇ ਨਹੀਂ ਗਏ ਸੀ ਜੂਬਾ।
ਸਿਰਫ ਨਹੀਂ ਆਪਾਂ ਸਿਰਫ ਨਹੀਂ ਆਏ, ਇੱਕ ਵਾਰੀ ਆਏ ਆ। ਵਾਹਿਗੁਰੂ ਵਾਹਿਗੁਰੂ। ਅੰਦਰੋਂ ਦਰਬਾਰ ਸਾਹਿਬ ਵੱਲੋਂ ਮੱਥਾ ਟੇਕ ਕੇ ਇੱਧਰ ਆਏ ਆ ਬੇਰ ਸਾਹਿਬ ਵੱਲ। ਜਦੋਂ ਇੱਥੇ ਬਹੁਤ ਵੱਡੀ ਜੰਗ ਹੋਈ ਸੀ ਸਿੰਘਾਂ ਦੀ ਤੇ ਮੁਗਲਾਂ ਦੀ ਸੀ ਨਾ, ਉਸ ਟਾਈਮ ਇਹ ਬੇਰੀ ਥੱਲੇ ਹੀ ਉਹ ਜਾਂ ਉਸ ਬੇਰ ਸਾਹਿਬ ਥੱਲੇ, ਇਸ ਦੇ ਥੱਲੇ ਸਿੰਘਾਂ ਨੇ ਉਹ ਕੀਤਾ ਸੀ, ਵਿਸ਼ਰਾਮ ਕੀਤਾ ਸੀ ਬੈਠ ਕੇ।
ਜੰਗ ਹੋਈ ਮੁਗਲਾਂ ਦੀ। ਹਾਂ, ਮੁਗਲਾਂ ਦੀ। ਉਦੋਂ ਦੀ ਵੀ।
ਇਹ ਉਦੋਂ ਦਾ ਬੇਰ ਸਾਹਿਬ ਗੁਰਦੁਆਰਾ ਇਹਦੇ ਸਥਾਪਿਤ ਕੀਤਾ ਗਿਆ। ਉਹਦੇ ਪਿੱਛੇ ਹੁਣ ਬਹੁਤ ਵੱਡੀ ਇਮਾਰਤ ਬਣ ਰਹੀ ਹੈ, ਮੈਂ ਤੁਹਾਨੂੰ ਫੋਟੋ 'ਚ ਪਾ ਦਾਂਗਾ।